Hey guys, welcome back to my vlog. ਕਿਵੇਂ ਹੋ ਤੁਸੀਂ? ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ। ਆਪਾਂ ਵੀ ਬਹੁਤ ਵਧੀਆ ਵਾਂ ਤੇ ਅੱਜ ਆਪਾਂ ਚੱਲੇ ਆਂ ਬਾਬੇ ਦੀ ਮਿੱਟੀ ਕੱਢਣ। ਜਿੱਦਾਂ ਕਿ ਸਾਡੇ ਵੱਡ ਵਡੇਰਿਆਂ ਦੀ ਮਿੱਟੀ ਕੱਢਦੇ ਹੁੰਦੇ ਆ, ਸਾਰੇ ਹੀ ਕੱਢਦੇ ਹੋਣਗੇ। ਅੱਜ 14 ਮੱਸਿਆ, ਜਿੱਦਾਂ ਕਿ ਪਤਾ ਹੀ ਆ, ਵੈਸੇ ਤਾਂ ਦੀਵਾਲੀ ਵਾਲੇ ਦਿਨ ਹੁੰਦੀ ਆ, ਬਟ 14 ਮੱਸੇ ਦੀ ਕੱਢਦੇ ਆ ਕਰਕੇ ਤੇ ਅੱਜ ਕੱਢਣੀ ਆ ਜਾਣੀ ਕਿ ਸਾਰਿਆਂ ਨੇ, ਕਈਆਂ ਤਾਂ ਕੱਲ੍ਹ ਵੀ ਕੱਢਤੀ ਹੋਊਗੀ। ਤੇ ਆਪਾਂ ਦੇਖੋ ਸਾਰਾ ਸੁੰਬਰਤਾ ਸੀਗਾ, ਕਿਉਂਕਿ ਇੰਨਾ ਖਲਾਰਾ ਸੀ ਨਾ, ਕੜਾਹੀਆ ਭਰ ਕੇ ਪਟਾਕਿਆਂ ਦਾ ਹੀ ਚੱਕਿਆ ਸੀ। ਰਾਤ ਲਾਈਵ 'ਚ ਤੁਸੀਂ ਦੇਖ ਹੀ ਲਿਆ ਤੇ ਹਨੇਰਾ ਸੀ ਥੋੜ੍ਹਾ, ਨਹੀਂ ਪਤਾ ਲੱਗਿਆ, ਸੌਰੀ, ਕੋਈ ਗੱਲ ਨਹੀਂ। ਤੇ ਆਪਾਂ ਸਾਰਾ ਸੁੰਬਰ ਕੇ ਸਾਫ਼ ਕਰਤਾ, ਸਾਰਾ ਕੰਮ ਖਤਮ ਕਰ ਲਿਆ, ਨਹਾ ਲਿਆ ਤੇ ਬਸ ਅੰਦਰਲੇ ਹੀ ਰਹਿ ਗਿਆ ਝਾੜੂ ਪੋਚਾ, ਉਹ ਆਪਾਂ ਕੋਈ ਗੱਲ ਨਹੀਂ, ਆਰਾਮਦਾਰੀ ਨਾਲ ਕਰ ਲਾਂਗੇ। ਤੇ ਜ਼ਰੂਰ ਕਮੈਂਟ ਕਰਕੇ ਕਰਿਓ ਕਿ ਕਿਹੜੇ ਕਿਹੜੇ ਬਾਬੇ ਮਤਲਬ ਆਪਣੇ ਆਪਣੇ ਵੱਡ ਵਡੇਰੇ ਨੂੰ ਜਿਹੜੇ ਮੰਨਦੇ ਆ ਤੇ ਮਿੱਟੀ ਕੱਢ ਕੇ ਆਏ। ਕਈ ਲੋਕ ਤੱਕ ਮਤਲਬ ਕੱਲ੍ਹ ਹੀ ਕੱਢ ਆਏ ਸੀਗੇ ਤੇ ਆਪਾਂ ਅੱਜ ਜਾਣਾ। ਅੱਗੇ ਮੈਂ ਹਰ ਵਾਰੀ ਦੀਵਾਲੀ ਵੇਲੇ ਕੱਢ ਕੇ ਆਉਂਦੀ ਹੁੰਦੀ ਸੀ ਮਿੱਟੀ, ਹਰ ਵਾਰੀ ਦੀਵਾਲੀ ਵੇਲੇ। ਤੇ ਪਰ ਅੱਜ ਮੈਂ ਕਿਹਾ ਚਲੋ ਆਪਾਂ ਵੀ ਜਿੱਦਾਂ ਕਿ ਲੋਕ ਕੱਢਦੇ, ਆਪਾਂ ਵੀ ਉਸ ਹਿਸਾਬ ਨਾਲ ਕੱਢੀਏ 14 ਮੱਸਿਆ ਦੀ। ਤੇ ਮੈਂ ਤੁਹਾਨੂੰ ਸਵੇਰ ਦਿਖਾਉਂਦੀ ਹਾਂ, ਸੂਰਜ ਚੜ੍ਹ ਚੁੱਕਿਆ ਬਹੁਤ ਸੋਹਣਾ। ਅੱਜ ਅਸੀਂ ਲੇਟ ਹੋ ਗਏ ਹਾਂ ਤੇ ਨਹੀਂ ਤਾਂ ਪਹਿਲਾਂ ਅਸੀਂ ਸਾਝਰੇ ਜਾਂਦੇ ਹੁੰਦੇ ਸੀਗੇ। ਇਸ ਮੌਕੇ ਤੇ ਸਾਡਾ ਸਾਰਾ ਕੰਮ ਖਤਮ ਹੋ ਜਾਂਦਾ ਸੀ, ਨਿਬੜ ਜਾਂਦਾ ਸੀ। ਤੇ ਉਹ ਝੋਨੇ ਰਹਿੰਦੇ ਹਜੇ। ਦੇਖੋ ਕਿੰਨੀ ਪਿਆਰੀ ਜਿਹੀ ਸਵੇਰ ਆ, ਹਨਾ ਜੀ? ਦੇਖੋ ਕਿੰਨੇ ਸੋਹਣਾ ਲੱਗਦਾ ਸੂਰਜ, ਧੁੱਪ ਵੀ ਬੜੀ ਪਿਆਰੀ ਲੱਗਦੀ ਆ। ਹਾਂ ਹਾਂ, ਆਰਾਮਦਾਰੀ ਜਿਹੀ ਹੁੰਦੀ ਹੈ ਨਾ, ਕਿੰਨਾ ਪਿਆਰਾ ਵਾ ਸਾਰਾ ਕੁਛ। ਚਲੋ ਜੀ, ਆਪਾਂ ਚੱਲਦੇ ਹਾਂ ਤੇ ਹੋ ਸਕਿਆ ਜੇ ਉੱਥੋਂ ਦਾ ਵੀ ਸ਼ੂਟ ਕਰਾਂਗੇ, ਜੇ ਕੋਈ ਨਾ ਹੋਇਆ ਤਾਂ। ਠੀਕ ਹੈ ਜੀ, ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ। ਹਾਂਜੀ, ਫਾਈਨਲੀ ਇੱਥੇ ਆਪਾਂ ਮਿੱਟੀ ਕੱਢਣ ਆ ਗਏ ਸੀਗੇ ਤੇ ਮੈਂ ਮਿੱਟੀ ਕੱਢਦੀ ਪਈ ਸੀਗੀ ਤੇ ਮੈਨੂੰ ਕਿਸੇ ਨੇ ਗਲਤ ਦੱਸਿਆ ਸੀਗਾ ਕਿ ਮਿੱਟੀ ਵੀ ਮਤਲਬ ਵੀ 14 ਮੱਸਿਆ ਦੀ ਹੁੰਦੀ ਹੈ, 14 ਦੀ ਹੁੰਦੀ, ਮੱਸਿਆ ਦੀ ਨਹੀਂ ਹੁੰਦੀ। ਲੋਕਾਂ ਨੇ ਤਾਂ ਪਹਿਲਾਂ ਹੀ ਕੱਢਤੀ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਬਾ ਜੀ ਮਾਫ ਕਰਨ, ਭੁੱਲ ਚੁੱਕ ਗਲਤੀ ਮਾਫ ਕਰ ਦੇਣ। ਤੇ ਇਹ ਮੈਂ ਵਲੌਗ ਬਹੁਤ ਜ਼ਿਆਦਾ ਟਾਈਮ ਬਾਅਦ ਪਾਉਣ ਲੱਗੀ, ਉਦੋਂ ਮੇਰਾ ਟਾਈਮ ਨਹੀਂ ਸੀਗਾ। ਦੀਵਾਲੀ ਵੇਲੇ ਮੈਂ ਉਹਦੀ ਪਾਉਣੀ ਸੀਗੀ ਗਾਇਸ, ਮੈਂ ਆਪਰੇਸ਼ਨ ਕਰਾਉਣਾ ਸੀ, ਇਸ ਕਰਕੇ ਮੈਂ ਲੇਟ ਹੋ ਗਈ। ਕਿਸੇ ਨੇ ਵੀ ਗਲਤ ਕਮੈਂਟ ਨਹੀਂ ਕਰਨਾਗਾ ਕਿ ਵਲੌਗ ਮਤਲਬ ਇੰਨੇ ਟਾਈਮ ਲੇਟ ਪਾਇਆ ਵਾ ਇਹ ਬਾਬੇ ਦਾ, ਇਹ ਤਾਂ ਉਦੋਂ ਪਾਉਣਾ ਸੀਗਾ ਦੀਵਾਲੀ ਵੇਲੇ। ਤੇ ਸੌਰੀ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਣਾ, ਲਾਈਕ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਗਾਇਸ। ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਮੈਨੂੰ ਸਪੋਰਟ ਕਰੋ ਮੇਰੇ ਚੈਨਲ ਨੂੰ, ਪਲੀਜ਼ ਰਿਕੁਐਸਟ ਆ। ਤੇ ਕੋਈ ਵੀ ਗਲਤ ਕਮੈਂਟ ਨਾ ਕਰੇ ਕਿ ਵੀਡੀਓ ਇੰਨੇ ਦਿਨਾਂ ਬਾਅਦ, ਮਤਲਬ ਇੰਨੇ ਮਹੀਨਿਆਂ ਬਾਅਦ ਹੁਣ ਪਾਤੀ ਆ। ਤੇ ਟਾਈਮ ਮੈਨੂੰ ਹੁਣ ਲੱਗਿਆ ਸੀ ਕਿਉਂਕਿ ਮੈਂ ਗੈਲਰੀ 'ਚ ਵੀਡੀਓ ਦੇਖੀ, ਮੈਂ ਕਿਹਾ ਚਲੋ ਪਾ ਦਿੰਨੇ ਆਪਾਂ, ਤੇ ਇਸ ਕਰਕੇ ਇਹ ਵੀਡੀਓ ਮੈਂ ਹੁਣ ਪਾਉਣ ਲੱਗੀ ਆ। ਤੇ ਪਿਆਰ ਦੇਣਾ ਮੇਰੇ ਵਲੌਗ ਨੂੰ ਵੱਧ ਤੋਂ ਵੱਧ ਗਾਇਸ। ਤੇ ਹੁਣ ਆਪਾਂ ਘਰੇ ਆ ਗਏ ਸੀ ਜੀ। ਆਪਾਂ ਫਾਈਨਲੀ ਮਿੱਟੀ ਕੱਢ ਕੇ ਆ ਗਏ ਆ, ਪਰ ਮੈਨੂੰ ਪਤਾ ਨਹੀਂ ਸੀ ਮਿੱਟੀ ਕੱਲ੍ਹ ਹੀ ਸਾਰਿਆਂ ਨੇ ਕੱਢਤੀ ਸੀਗੀ। ਨਹੀਂ, ਮਿੱਟੀ ਸਾਰਿਆਂ ਨੇ ਕੱਲ੍ਹ ਹੀ ਕੱਢਤੀ ਸੀਗੀ ਤੇ ਅੱਜ ਆਪਾਂ ਨੂੰ ਭੁਲੇਖਾ ਪੈ ਗਿਆ। ਚਲੋ ਕੋਈ ਗੱਲ ਨਹੀਂ ਵੀ ਇੱਕ ਦਿਨ ਪਹਿਲਾਂ ਕੀ, ਇੱਕ ਦਿਨ ਲੇਟ ਕੀ, ਪਰ ਅੱਗੇ ਤੋਂ ਆਪਾਂ ਦੀਵਾਲੀ ਵੇਲੇ ਹੀ ਕੱਢਿਆ ਕਰਨੀ ਅੱਜ, ਕਿਉਂਕਿ ਮੈਂ ਨਾ ਇੰਨੇ ਸਾਲ ਹੋ ਗਏ ਮੈਨੂੰ, ਹਰ ਵਾਰੀ ਮੈਂ ਦੀਵਾਲੀ ਵੇਲੇ ਕੱਢ ਕੇ ਆਉਂਦੀ ਹੁੰਦੀ ਆ। ਬਟ ਮੈਨੂੰ ਕਿਸੇ ਨੇ ਕਿਹਾ ਸੀਗਾ ਕਿ 14 ਦੀ ਮਿੱਟੀ ਹੁੰਦੀ ਆ, ਤੇ ਪਰ ਹੁੰਦੀ ਹੋਊਗੀ ਵੈਸੇ, 14 ਕੱਲ੍ਹ ਦੀ ਸੀ, ਮੈਂ ਮੱਸਿਆ ਦੀ ਸਮਝ ਲਈ, ਮੈਨੂੰ ਭੁਲੇਖਾ ਪੈ ਗਿਆ ਥੋੜ੍ਹਾ ਜਿਹਾ। ਚਲੋ ਕੋਈ ਗੱਲ ਨਹੀਂ, ਆਪਾਂ ਮਿੱਟੀ ਕੱਢ ਆਂਦੀ। ਬਾਬਾ ਜੀ ਭੁੱਲ ਚੁੱਕ ਮਾਫ ਕਰਿਓ। ਬਾਬੇ ਸ਼ਹੀਦੇ ਗਏ ਸੀ, ਜਿਹੜੇ ਆਪਣੇ ਸ਼ਹੀਦਾਂ ਨੂੰ ਮੰਨਦੇ ਆ, ਉੱਥੇ ਅਸੀਂ ਵੀਡੀਓ ਨਹੀਂ ਬਣਾਈ, ਚੇਤਾ ਭੁੱਲ ਗਿਆ। ਆ ਬੈਠੇ ਨੇ ਭੁਲੱਕੜ ਜੀ ਸਾਡੇ। ਸਾਡੀ ਕੁੜੀ ਰਜਾਈ ਲੈ ਕੇ ਬੈਠੀ ਹਜੇ ਤੱਕ, ਦੇਖੋ ਧੁੱਪ ਕਿੰਨੀ ਆ ਗਈ। ਤੇ ਆਪਾਂ ਤੇ ਆਪਾਂ ਬਸ ਫਾਈਨਲੀ ਸਾਰਾ ਕੁਝ ਆਪਾਂ ਕਰ ਦਿੱਤਾ ਤੇ ਹੁਣ ਆਪਾਂ ਆਰਾਮਦਾਰੀ ਨਾਲ ਬਹਿ ਕੇ। ਮੈਂ ਸਵੇਰੇ ਸੱਚੀ ਕਹਿੰਦੀ ਹਾਂ, ਮੈਂ ਸਵੇਰ ਦੀ ਉੱਠੀ ਹਾਂ, ਮੈਂ ਚਾਹ ਵੀ ਨਹੀਂ ਪੀਤੀ ਹੈਗੀ। ਹੁਣ ਚਾਹ ਪੀਣੀ ਆ ਮੈਂ ਸੁਬਾਹ ਉੱਠ ਕੇ, ਚਾਹ ਪਾਣੀ ਕਰਕੇ, ਆਟਾ ਗੁੰਨ ਕੇ ਤੇ ਝਾੜੂ ਝੂੜੂ ਲਾ ਕੇ, ਨਹਾ ਕੇ ਤੇ ਉਹਦਾ ਮਿੱਟੀ ਕੱਢ ਕੇ ਆਏ ਬਾਬੇ ਦੇ, ਪਹਿਲਾਂ ਉੱਧਰ ਗਏ, ਫਿਰ ਇੱਧਰ ਆਪਣੇ ਬਾਬੇ ਸ਼ਹੀਦਾਂ ਦੇ ਮੱਥਾ ਟੇਕ ਕੇ ਆਏ ਜਾ ਕੇ। ਤੇ ਫਿਰ ਹੁਣ ਆਪਾਂ ਆ ਕੇ ਬਹਿ ਕੇ ਚਾਹ ਪੀਣੀ ਆ ਆਰਾਮਦਾਈ ਨਾਲ। ਤੇ ਠੰਡ ਬਹੁਤ ਸੀਗੀ, ਸੱਚੀ ਕਹਿੰਦੀ ਪੈਰ ਠਰ ਗਏ। ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਇਹ ਪਿਓ ਧੀ ਨੂੰ ਆਪਣੀ ਵੀਡੀਓ ਦੀ ਲੱਗੀ ਪਈ ਆ ਬਸ। ਤੇ ਆਹ ਘਰ ਦਾ ਮਾਹੌਲ ਆ ਹੁਣ, ਹਜੇ ਆਪਾਂ ਕੁਝ ਨਹੀਂ ਕੀਤਾ, ਝਾੜੂ ਪੋਚਾ ਕੁਝ ਵੀ ਨਹੀਂ ਲਾਇਆ ਹੈਗਾ ਗਾ। ਤੇ ਹੌਲੀ ਹੌਲੀ ਕਰਾਂਗੇ ਨਾ ਜੀ, ਆਪਾਂ ਚਾਹ ਪੀਏ, ਥੋੜੇ ਕਾਇਮ ਹੋ ਜਾਈਏ। ਤੇ ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਇੱਥੇ ਬੱਚੇ, ਮੇਰੇ ਹਸਬੈਂਡ ਤੇ ਬੱਚੇ ਮਤਲਬ ਕਿ ਸ਼ਾਮ ਨੂੰ ਉਸੇ ਦਿਨ ਦੀਵਾਲੀ ਵਾਲੇ ਦਿਨ ਤੇ ਦੀਵੇ ਲਾਉਣ ਆਏ ਸੀਗੇ ਤੇ ਮੈਥੋਂ ਤਾਂ ਆਇਆ ਨਹੀਂ ਗਿਆ। ਮੈਂ ਕਿਹਾ ਚਲੋ ਇਹ ਕਲਿੱਪ ਪਹਿਲਾਂ ਵੀ ਪਾਈ ਸੀ ਵੈਸੇ, ਮੈਂ ਕਿਹਾ ਚਲੋ ਨਾਲ ਇਹ ਜੋੜ ਦਿੰਦੇ ਆ। ਚਲੋ ਜੀ, ਵਲੌਗ the and ਕਰਦੇ ਹਾਂ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਰ ਦੇਣਾ। ਬਾਏ।